ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਸਵੇਰ ਦੇ ਵੱਜ ਗਏ ਨੇ ਦਸ ਵੱਜ ਕੇ ਚਾਰ ਮਿੰਟ ਹੋ ਗਏ ਆ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਹੈ ਜੀ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, ਸੰਗਰੂਰ ਕੁਕਿੰਗ ਚੈਨਲ ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਊਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਜਿਹੜੀ ਅੱਜ ਦੀ ਆਪਾਂ ਵੀਡੀਓ ਜੀ ਬਣਾਈ ਆ, ਇਹ ਆਪਾਂ ਕੋਈ ਡੇਲੀ ਰੂਟੀਨ ਵਰਕ ਦੀ ਨਹੀਂ ਆਪਾਂ ਬਣਾ ਰਹੇ ਜਾਂ ਆਪਾਂ ਕੋਈ ਵਲੌਗ ਨਹੀਂ ਬਣਾ ਰਹੇ, ਕੋਈ ਰੈਸਪੀ ਨਹੀਂ ਸ਼ੇਅਰ ਕਰ ਰਹੇ, ਕੋਈ ਆਪਾਂ ਤੁਹਾਡੇ ਨਾਲ ਹੋਮ ਰੈਮਡੀਜ਼ ਨਹੀਂ ਸ਼ੇਅਰ ਕਰਨੀ। ਅੱਜ ਦੀ ਜਿਹੜੀ ਵੀਡੀਓ ਆ ਨਾ, ਇਹ ਮਤਲਬ ਪਹਿਲਾਂ ਮੈਂ ਸੋਚਿਆ ਨਹੀਂ ਸੀ ਕਿ ਮੈਂ ਇਸ ਬਾਰੇ ਵੀਡੀਓ ਬਣਾਵਾਂ, ਕਿਉਂਕਿ ਮਨ 'ਚ ਦੁਵਿਧਾ ਸੀ ਵੀ ਵੀਡੀਓ ਵੀਡੀਓ ਬਣਾਈਏ ਜਾਂ ਨਾ ਬਣਾਈਏ। ਲੇਕਿਨ ਫਿਰ ਲੱਗਿਆ ਕਿ ਆਪਾਂ ਨੂੰ ਅਗਰ ਆਪਾਂ ਹੀ ਇਸ ਗੱਲ ਤੇ ਮੁੱਦੇ ਤੇ ਗੱਲ ਨਹੀਂ ਕਰਾਂਗੇ, ਔਰਤ ਹੋ ਕੇ ਆਪਾਂ ਜੋ ਔਰਤਾਂ ਨਾਲ ਅੱਜ ਦੇ ਟਾਈਮ 'ਚ ਹੋ ਰਿਹਾ ਉਹਨਾਂ ਬਾਰੇ ਗੱਲ ਨਹੀਂ ਕਰਾਂਗੇ, ਸੋ ਫਿਰ ਕੌਣ ਕਰੂਗਾ? ਸੋ ਤਾਂ ਕਰਕੇ ਜੀ ਬਾਕੀ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਕਿਉਂਕਿ ਦੋ ਤਿੰਨ ਦਿਨ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਖਬਰ ਜਿਹੜੀ ਮੰਦਭਾਗੀ ਖਬਰ ਆਪਾਂ ਕਹਿ ਸਕਦੇ ਹਾਂ ਚੱਲ ਰਹੀ ਹੈ ਬਹੁਤ ਜ਼ਿਆਦਾ, ਕਲਕੱਤੇ ਦੀ ਜਿਹੜੀ ਆ, ਉੱਥੇ ਇੱਕ ਡਾਕਟਰ ਲੇਡੀ ਜਿਹੜੀ ਸੀਗੀ, ਜਿਹਦੀ ਟ੍ਰੇਨਿੰਗ ਚੱਲਦੀ ਸੀਗੀ ਤੇ ਔਨ ਡਿਊਟੀ ਉਹਦੇ ਨਾਲ ਜੋ ਹੋਇਆ, ਮਤਲਬ ਮੈਂ ਜਦੋਂ ਉਹ ਖਬਰ ਸੁਣੀ ਨਾ ਮੇਰੇ ਰੋਂਗਟੇ ਖੜੇ ਹੋ ਗਏ, ਕਿਉਂਕਿ ਜਦੋਂ ਆਪਾਂ ਆਪਣੇ ਆਪ ਨੂੰ ਉਸ ਜਗ੍ਹਾ ਤੇ ਰੱਖ ਕੇ ਸੋਚਦੇ ਹਾਂ ਕਿ ਅਗਰ ਮੈਂ ਉੱਥੇ ਹੁੰਦੀ ਤੇ ਮੇਰੇ ਨਾਲ ਆਹ ਚੀਜ਼ਾਂ ਹੋਈਆਂ ਹੁੰਦੀਆਂ ਤਾਂ ਆਪਾਂ ਕੀ ਕੀ ਆਪਣਾ ਹੁੰਦਾ, ਹਨਾ। ਸੋ ਰੂਹ ਕੰਬ ਜਾਂਦੀ ਹੈ ਜੀ, ਲੂ ਕੰਡਾ ਖੜਾ ਹੋ ਜਾਂਦਾ ਜਦੋਂ ਕਿਤੇ ਇਹੋ ਜਿਹੀ ਖਬਰ ਆਉਂਦੀ ਹੈ, ਕਿਉਂਕਿ ਅੱਜ ਤੋਂ ਕੁਛ ਕੁ ਸਾਲ ਪਹਿਲਾਂ ਨਿਰਭਇਆ ਜਿਹੜੀ ਲੜਕੀ ਸੀ ਉਹਦੇ ਨਾਲ ਵੀ ਇਹੀ ਕੁਛ ਹੋਇਆ। ਤੇ ਜਦੋਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨਾ ਤਾਂ ਆਪਣੇ ਸਮਾਜ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ। ਇੱਕ ਲੋਕ ਜੋ ਉਸ ਚੀਜ਼ ਨੂੰ ਮਤਲਬ ਕਿ ਵੀ ਕਹਿੰਦੇ ਨੇ ਵੀ ਇਹ ਗਲਤ ਹੋਇਆ, ਨਹੀਂ ਹੋਣਾ ਚਾਹੀਦਾ ਸੀ, ਉਹਦੇ ਵਿੱਚ ਕੁਛ ਔਰਤਾਂ ਵੀ ਹੁੰਦੀਆਂ, ਕੁਛ ਆਦਮੀ ਵੀ ਹੁੰਦੇ ਆ। ਲੇਕਿਨ ਦੂਸਰੀ ਸਾਈਡ ਕੁਛ ਲੋਕ ਉਹ ਵੀ ਆ ਜਾਂਦੇ ਨੇ ਜਿਹੜੇ ਕਹਿੰਦੇ ਨੇ ਨਹੀਂ ਲੜਕੀਆਂ ਲਈ ਤਾਂ ਹੁੰਦਾ ਕਿਉਂਕਿ ਉਹਨਾਂ ਦੇ ਕੱਪੜੇ ਪਾਉਣ ਦਾ ਤਰੀਕਾ ਸਹੀ ਨਹੀਂ, ਜਾਂ ਕਈ ਕਹਿ ਦਿੰਦੇ ਨੇ ਕਿ ਜੀ ਉਹ ਦੇਰ ਰਾਤ ਤੱਕ ਬਾਹਰ ਬਾਹਰ ਸੀਗੀਆਂ ਤਾਂ ਉਹਨਾਂ ਨਾਲ ਇੱਦਾਂ ਹੋਇਆ। ਸੋ ਤਾਂ ਕਰਕੇ ਲੇਕਿਨ ਜੇ ਹੁਣ ਆਪਾਂ ਇਹ ਕੇਸ ਨੂੰ ਦੇਖਦੇ ਹਾਂ ਜੋ ਹਨਾ ਉਸ ਲੜਕੀ ਨਾਲ ਹੋਇਆ, ਅਗਰ ਉਸ ਚੀਜ਼ ਨੂੰ ਆਪਾਂ ਦੇਖਦੇ ਹਾਂ ਤਾਂ ਉੱਥੇ ਤਾਂ ਉਹਨੇ ਕੋਈ ਗਲਤ ਕੱਪੜੇ ਵੀ ਨਹੀਂ ਪਾਏ ਸੀ, ਉੱਥੇ ਉਹਨੇ ਮਤਲਬ ਉਹ ਰਾਤ ਦੇ ਟਾਈਮ ਆਪਣੀ ਡਿਊਟੀ ਕਰ ਰਹੀ ਸੀ। ਅਗਰ ਇੱਕ ਲੇਡੀਜ਼ ਡਾਕਟਰ ਆਪਣੀ ਡਿਊਟੀ ਨਹੀਂ ਕਰੂਗੀ ਤਾਂ ਜਿਹੜੀਆਂ ਮੇ ਆਪਣੇ ਵਰਗੀਆਂ ਭੈਣਾਂ ਅਗਰ ਬਾਈ ਚਾਂਸ ਕਿਸੇ ਔਰਤ ਨੂੰ ਕਿਸੇ ਲੇਡੀ ਡਾਕਟਰ ਦੀ ਰਾਤ ਦੇ ਟਾਈਮ ਜ਼ਰੂਰਤ ਪੈ ਜਾਵੇ ਤਾਂ ਫਿਰ ਆਪਾਂ ਨੂੰ ਕੌਣ ਟਰੀਟ ਕਰੂਗਾ, ਕਿਹਦੇ ਕੋਲ ਆਪਾਂ ਜਾਵਾਂਗੇ ਜੇ ਡਾਕਟਰ ਹੀ ਅੱਜ ਦੇ ਟਾਈਮ 'ਚ ਸੇਫ ਨਹੀਂ ਹੈ, ਔਰ ਉਹ ਵੀ ਉਸ ਜਗ੍ਹਾ 'ਤੇ ਜਿੱਥੇ ਇਹ ਨਹੀਂ ਆਪਾਂ ਕਹਿ ਸਕਦੇ ਵੀ ਉੱਥੇ ਕੋਈ ਹੁੰਦਾ ਨਹੀਂ, ਉੱਥੇ ਸਟਾਫ ਵੀ ਹੁੰਦੇ ਨੇ, ਉੱਥੇ ਮਤਲਬ ਕਿ ਪੇਸ਼ੈਂਟਸ ਵੀ ਹੁੰਦੇ ਨੇ, ਪੇਸ਼ੈਂਟ ਜਿਹੜੇ ਫੈਮਲੀਆਂ ਹੁੰਦੀਆਂ ਉਹ ਵੀ ਹੁੰਦੇ ਨੇ। ਅਗਰ ਇੰਨੇ ਜ਼ਿਆਦਾ ਮਤਲਬ ਕਿ ਜਿੱਥੇ ਹਲਚਲ ਵਾਲੀ ਜਗ੍ਹਾ ਅਗਰ ਉੱਥੇ ਇਹੋ ਜਿਹੀ ਚੀਜ਼ ਹੋ ਜਾਂਦੀ ਆ ਤਾਂ ਫਿਰ ਡਰਨਾ ਸੁਭਾਵਿਕ ਹੈ। ਜਦੋਂ ਇੱਦਾਂ ਦੀ ਚੀਜ਼ ਸਾਹਮਣੇ ਆਉਂਦੀ ਹੈ ਨਾ ਤਾਂ ਖੁਦ ਨੂੰ ਡਰਨ ਲੱਗਣ ਲੱਗ ਜਾਂਦਾ, ਘਰ ਤੋਂ ਬਾਹਰ ਨਿਕਲਣ ਲੱਗੇ ਡਰ ਲੱਗਣ ਲੱਗ ਜਾਂਦਾ। ਤੇ ਪਰਮਾਤਮਾ ਕਰੇ ਕਿ ਇਹੋ ਜਿਹਾ ਦਿਨ ਕਿਸੇ ਤੇ ਨਾ ਆਵੇ। ਤੁਸੀਂ ਵੀ ਸ਼ਾਇਦ ਦੇਖਿਆ ਹੋਣਾ, ਦੇਖੋ ਕਿਸ ਤਰੀਕੇ ਨਾਲ ਉਸ ਲੜਕੀ ਨਾਲ ਜਿਹੜਾ ਹੈਗਾ, ਪਹਿਲਾਂ ਤਾਂ ਇਹ ਖਬਰ ਆ ਰਹੀ ਸੀ ਕਿ ਸਿਰਫ ਉਸ ਨਾਲ ਰੇਪ ਹੋਇਆ, ਲੇਕਿਨ ਹੁਣ ਜਦੋਂ ਮੈਂ ਕੰਟੀਨਿਊਸਲੀ ਮੈਂ ਉਸ ਨਿਊਜ਼ ਨੂੰ ਦੇਖ ਰਹੀ ਹਾਂ ਵੀ ਕੀ ਅਪਡੇਟ ਆਈ ਹੈ, ਕੀ ਹੋਇਆ ਕੀ ਨਹੀਂ ਹੋਇਆ, ਤਾਂ ਹੁਣ ਜਿਹੜੇ ਉਹਨਾਂ ਦੇ ਡਾਕਟਰ ਨੇ ਪੋਸਟਮਾਰਟਮ ਕੀਤਾ, ਉਹ ਡਾਕਟਰ ਦਾ ਕਹਿਣਾ ਕਿ ਰੇਪ ਨਹੀਂ ਗੈਂਗ ਰੇਪ ਹੋਇਆ। ਹਸਪੀਟਲ ਦੇ ਵਿੱਚ ਗੈਂਗ ਰੇਪ ਹੋਇਆ, ਉਸ ਤੋਂ ਬਾਅਦ ਉਸ ਨੂੰ ਬੇਰਹਿਮੀ ਦੇ ਨਾਲ ਮਾਰਿਆ ਗਿਆ। ਤੇ ਮਾਰਨ ਵੇਲੇ ਤੁਸੀਂ ਇਹ ਦੇਖੋ ਵੀ ਇਨਸਾਨੀਅਤ ਹੀ ਖਤਮ ਹੋ ਗਈ, ਜਿਵੇਂ ਇੱਕ ਦਰਿੰਦਾ ਰਾਖਸ਼ ਨਹੀਂ ਆਪਾਂ ਕਹਿ ਸਕਦੇ, ਉਸ ਤਰੀਕੇ ਦਾ ਹੈ ਹੈਵਾਨੀਅਤ ਦਾ ਖੇਡ ਜਿਹੜਾ ਨੰਗਾ ਨਾਚ ਜਿਹੜਾ ਖੇਡਿਆ ਗਿਆ। ਉਸ ਲੜਕੀ ਦੇਖੋ ਉਹਦੇ ਅੱਖਾਂ ਤੇ ਐਨਕਾਂ ਲੱਗੀਆਂ ਹੋਈਆਂ ਸੀ, ਉਹਦੇ ਅੱਖਾਂ ਤੇ ਐਨਕਾਂ ਤੇ ਮੁੱਕੀ ਮਾਰੀ ਗਈ, ਉਹ ਐਨਕਾਂ ਦਾ ਸ਼ੀਸ਼ਾ ਅੱਖਾਂ ਦੇ ਵਿੱਚ ਧੱਸ ਗਿਆ। ਤੇ ਉਹਦੇ ਜਿਹੜੀਆਂ ਆਹ ਮੂੰਹ ਦੀਆਂ ਹੁੰਦੀਆਂ ਨਾ ਆਹ ਚੀਜ਼ਾਂ, ਇੱਥੇ ਬਲੇਡ ਮਾਰੇ ਗਏ, ਉਹਦੇ ਮੂੰਹ ਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ। ਤੇ ਉਹਦੇ ਜਿਹੜੀਆਂ ਉਂਗਲਾਂ ਦੇ ਨਹੁੰ ਨੇ ਉਹ ਵੀ ਮਤਲਬ ਕਿ ਕੁਛ ਗਾਇਬ ਸੀ, ਠੀਕ ਹੈ। ਉਸ ਤੋਂ ਬਾਅਦ ਫਿਰ ਤੁਸੀਂ ਦੇਖੋ ਵੀ ਉਹਨੇ ਵਿਰੋਧ ਕੀਤਾ ਤਾਂ ਉਹਦਾ ਗਲ ਘੁੱਟਿਆ ਗਿਆ, ਉਹਦੇ ਗਲ ਦੀਆਂ ਹੱਡੀਆਂ ਤੋੜ ਦਿੱਤੀਆਂ ਗਈਆਂ। ਉਹਨੇ ਵਿਰੋਧ ਕੀਤਾ, ਉਹਦਾ ਮਰਨ, ਉਹ ਜਦੋਂ ਮਰ ਚੁੱਕੀ ਸੀ ਨਾ, ਮਰਨ ਤੋਂ ਬਾਅਦ ਵੀ ਉਸ ਨਾਲ ਗੈਂਗ ਰੇਪ ਹੋਇਆ। ਤਾਂ ਲੇਕਿਨ ਦੂਜੇ ਪਾਸੇ ਅਗਰ ਆਪਾਂ ਦੇਖਦੇ ਆਂਗੇ ਵੀ ਵੀ ਇਹ ਚੀਜ਼ਾਂ ਹੁੰਦੀਆਂ ਕਿਉਂ ਆ, ਕਿਉਂਕਿ ਅੱਜ ਦੇ ਟਾਈਮ 'ਚ ਅਗਰ ਆਪਾਂ ਦੇਖਿਆ ਜਾਵੇ ਨਾ, ਕਿਤੇ ਨਾ ਕਿਤੇ ਜੋ ਆਪਾਂ ਵਿਚਰ ਰਹੇ ਹਾਂ ਜਿਹੇ ਜਿਹੇ ਸਮਾਜ ਦੇ ਵਿੱਚੋਂ, ਸਾਡੇ ਬੱਚਿਆਂ ਦੇ ਉੱਤੇ ਜਿਹੜੀਆਂ ਚੀਜ਼ਾਂ ਦਾ ਅਸਰ ਪੈ ਰਿਹਾ, ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਦੇ ਰਿਜ਼ਲਟ ਨੇ, ਉਹਨਾਂ ਚੀਜ਼ਾਂ ਦੇ ਨਤੀਜੇ ਨੇ। ਸੋ ਮੇਰਾ ਮਨ ਕੀਤਾ ਕਿ ਮੈਂ ਤੁਹਾਡੇ ਨਾਲ ਚੀਜ਼ ਸ਼ੇਅਰ ਕਰਾਂ ਕਿ ਆਓ ਆਪਾਂ ਇੱਕ ਆਪਣੇ ਬੱਚਿਆਂ ਨੂੰ ਇੱਕ ਸਹੀ ਸੋਚ ਦਈਏ, ਸਹੀ ਰਾਹ ਦਿਖਾਈਏ, ਕਿਉਂਕਿ ਮੇਰੇ ਖਿਆਲ ਦੇ ਵਿੱਚ ਜੇ ਆਪਾਂ ਆਪਣੇ ਬੱਚਿਆਂ ਨੂੰ ਇਹ ਪਰਵਰਿਸ਼ ਦਈਏ ਕਿ ਇੱਕ ਔਰਤ ਦੀ ਸਾਨੂੰ ਰਿਸਪੈਕਟ ਕਿਵੇਂ ਕਰਨੀ ਹੈ, ਚਾਹੇ ਉਹ ਕੋਈ ਬੇਗਾਨੀ ਧੀ, ਮਾਂ, ਭੈਣ ਜੋ ਵੀ ਹੈ, ਉਹਨੂੰ ਆਪਾਂ ਸਮਝਾਈਏ ਵੀ ਇੱਕ ਔਰਤ ਦਾ ਦਰਜਾ ਕੀ ਹੈ, ਤਾਂ ਪੂਰਾ ਨਾ ਸਹੀ ਤਾਂ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੀ ਸ਼ੁਰੂਆਤ, ਕਹਿੰਦੇ ਹੁੰਦੇ ਨੇ ਇੱਕ ਨਾ ਇੱਕ ਦਿਨ ਸ਼ੁਰੂਆਤ ਕਰਨੀ ਪੈਂਦੀ ਹੈ। ਮੈਂ ਇੱਕ ਯੂਟਿਊਬਰ ਦੇ ਹੋਣ ਦੇ ਨਾਤੇ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਸੀ ਕਿ ਮੈਂ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕਰਾਂ ਕਿ ਅਗਰ ਇਹ ਚੀਜ਼ਾਂ ਆ ਰਹੀਆਂ ਤਾਂ ਆਪਾਂ ਨੂੰ ਕੁਛ ਮਿਲ ਜੁਲ ਕੇ ਇਸ ਚੀਜ਼ 'ਤੇ ਕਰਨਾ ਚਾਹੀਦਾ। ਕਰਨਾ ਕੀ ਚਾਹੀਦਾ, ਸਾਨੂੰ ਆਪਦੇ ਬੱਚਿਆਂ ਨੂੰ ਸਹੀ ਰਾਹ ਦਿਖਾਉਣੇ ਚਾਹੀਦੇ ਆ।
ਅਗਰ ਮੈਂ ਆਪਣੀ ਗੱਲ ਕਰਾਂ, ਮੈਂ ਆਪਣੇ ਬੱਚੇ ਨੂੰ ਹਮੇਸ਼ਾ ਕਹਿੰਦੀ ਹਾਂ ਵੀ ਬੇਟਾ, ਜਦੋਂ ਵੀ ਤੂੰ ਸਕੂਲ 'ਚ ਜਾਣਾ, ਕਾਲਜ ਜਾਣਾ, ਕਲਾਸ 'ਚ ਜਾਣਾ, ਟੀਚਰ ਤੇਰੇ ਬੈਠੇ ਨੇ, ਬਾਕੀ ਬੱਚੇ ਜੋ ਬੋਲ ਰਹੇ ਆ ਉਹਨਾਂ ਨੂੰ ਵੀ ਰੋਕਣਾ, ਬਟ ਉਸਦੇ ਨਾਲ ਨਾਲ ਕਦੇ ਵੀ ਆਪਦੀ ਟੀਚਰ ਦੇ ਪ੍ਰਤੀ ਗਲਤ ਲੈਂਗੁਏਜ ਦਾ ਇਸਤੇਮਾਲ ਨਹੀਂ ਕਰਨਾ। ਮੈਂ ਉਹਨੂੰ ਹਮੇਸ਼ਾ ਸਮਝਾਉਂਦੀ ਹਾਂ ਵੀ ਜਦੋਂ ਵੀ ਤੂੰ ਬਾਹਰ ਕਿਸੇ ਔਰਤ ਨੂੰ, ਲੜਕੀ ਨੂੰ, ਕਿਸੇ ਨੂੰ ਵੀ ਕੁਛ ਗਲਤ ਸੋਚੇ ਜਾਂ ਬੋਲਣ ਦੀ ਕੋਸ਼ਿਸ਼ ਕਰੇ, ਉਸ ਤੋਂ ਪਹਿਲਾਂ ਇਹ ਜ਼ਰੂਰ ਸੋਚ ਲਈ ਵੀ ਉਹ ਤੇਰੇ ਮਾਂ ਵਰਗੀ ਹੈ ਜਾਂ ਉਹ ਤੇਰੇ ਭੈਣ ਵਰਗੀ ਆ, ਕਿਉਂਕਿ ਫਿਰ ਉਸ ਤੋਂ ਬਾਅਦ ਖੁਦ ਹੀ ਸਾਡੇ ਜਿਹੜੇ ਕਦਮ ਹੈ ਉਹ ਰੁਕ ਜਾਂਦੇ ਨੇ ਇਹਨਾਂ ਚੀਜ਼ਾਂ ਤੋਂ। ਤੇ ਮੈਂ ਹਮੇਸ਼ਾ ਹੀ ਉਹਨੂੰ ਇਹ ਸੋਚਿਆ ਕਿਹਾ ਵੀ ਤੂੰ ਇਹ ਸੋਚੀ ਜਦੋਂ ਤੂੰ ਟੀਚਰ ਨੂੰ ਜਾ ਕੇ ਬੋਲਦਾ ਕਿ ਤੂੰ ਉਹਨੂੰ ਨਹੀਂ ਆਪਣੀ ਮਾਂ ਨੂੰ ਬੋਲਿਆ। ਮੇਰਾ ਰੀਜ਼ਨ ਕੀ ਹੈ ਜੀ, ਮੈਂ ਕਿਉਂਕਿ ਮੈਂ ਇਹ ਨਹੀਂ ਚਾਹੁੰਦੀ ਮੇਰਾ ਬੱਚਾ ਕੱਲ੍ਹ ਨੂੰ ਕੋਈ ਗਲਤ ਇਹੋ ਜਿਹੀ ਸੰਗਤ ਵਿੱਚ ਪੈ ਕੇ ਕੁਛ ਇਹੋ ਜਿਹਾ ਗਲਤ ਸਟੈਪ ਲੈ ਲੇ, ਕਿਉਂਕਿ ਉਹਦੇ ਵਿੱਚ ਫਿਰ ਬੱਚੇ ਨੇ ਸਿਰਫ ਨਹੀਂ ਭੁਗਤਣਾ ਹੁੰਦਾ, ਆਪਾਂ ਸਭ ਭੁਗਤਦੇ ਹਾਂ, ਮਾਂ ਬਾਪ ਵੀ ਭੁਗਤਦੇ ਨੇ। ਫਿਰ ਉਹ ਪਛਤਾਵਾ, ਉਹ ਜੇ ਆਪਾਂ ਸੋਚਦੇ ਨਾ ਜੇ ਅਸੀਂ ਆਹ ਕਰ ਲੈਂਦੇ, ਫਿਰ ਉਹ ਜੇ ਹੱਥ ਨਹੀਂ ਆਉਂਦੀ ਕਦੇ ਆਪਣੇ। ਸੋ ਜੇ ਪਹਿਲਾਂ ਹੀ ਆਪਾਂ ਇੱਕ ਬੱਚਾ ਜਿਹੜਾ ਹੁੰਦਾ ਨਾ, ਦੇਖੋ ਉਹ ਇੱਕ ਪੌਦੇ ਦੀ ਤਰ੍ਹਾਂ ਹੁੰਦਾ। ਮੈਂ ਪਹਿਲਾਂ ਵਾਰੀ ਵੀ ਕਈ ਵਾਰੀ ਇਹ ਗੱਲ ਸ਼ੇਅਰ ਕਰੀ ਆ, ਜਿਸ ਤਰ੍ਹਾਂ ਇੱਕ ਪੌਦੇ ਨੂੰ ਵਧੀਆ ਖੁਰਾਕ ਦੀ ਲੋੜ ਹੁੰਦੀ ਆ, ਬੱਚਿਆਂ ਨੂੰ ਵਧੀਆ ਸੰਸਕਾਰਾਂ ਦੀ ਜ਼ਰੂਰਤ ਆ, ਉਹਨਾਂ ਨੂੰ ਨਿੱਡਰ ਬਣਾਉਣ ਦੀ ਜ਼ਰੂਰਤ ਆ, ਉਹਨਾਂ ਨੂੰ ਹਿੰਮਤ ਵਾਲੇ ਬਣਾਉਣ ਦੀ ਜ਼ਰੂਰਤ ਆ, ਉਹਨਾਂ ਨੂੰ ਸਹੀ ਸੋਚ ਦੇਣ ਦੀ ਜ਼ਰੂਰਤ ਆ, ਤੇ ਆਪਾਂ ਦੇ ਸਕਦੇ ਹਾਂ। ਕਿਉਂਕਿ ਅੱਜ ਦੇ ਟਾਈਮ 'ਚ ਜਿਹੜਾ ਮੋਬਾਇਲ ਦਾ ਜ਼ਮਾਨਾ ਨਾ, ਮੋਬਾਇਲ ਦੇ ਜੇ ਕੁਛ ਫਾਇਦੇ ਨੇ, ਕੁਛ ਨੁਕਸਾਨ ਵੀ ਨੇ। ਬੱਚੇ ਇਹਦੇ ਵਿੱਚ ਗਲਤ ਚੀਜ਼ਾਂ ਦੇਖਦੇ ਨੇ, ਫਿਰ ਉਹ ਉਹੀ ਚੀਜ਼ ਆਪਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਧਾਰਨ ਕਰਦੇ ਨੇ, ਤੇ ਕਈ ਵਾਰੀ ਇਸੇ ਚੱਕਰ ਦੇ ਵਿੱਚ ਬੱਚੇ ਆਪਦਾ ਆਉਣ ਵਾਲੀ ਜ਼ਿੰਦਗੀ ਜਿਹੜੀ ਖਰਾਬ ਕਰ ਲੈਂਦੇ ਨੇ। ਮੈਂ ਹੁਣ ਵੀ ਉਹੀ ਅਪਡੇਟਸ ਦੇਖ ਰਹੀ ਸੀ ਵੀ ਕੀ ਅਪਡੇਟਸ ਉਹਦੇ ਵਿੱਚ ਹੋਈਆਂ ਕਲਕੱਤੇ। ਪਹਿਲਾਂ ਜਿਹੜਾ ਨਿਰਭਇਆ ਦਾ ਕਾਂਡ ਹੋਇਆ ਸੀ, ਉਦੋਂ ਵੀ ਮਨ ਬਹੁਤ ਝੰਜੋੜਿਆ ਗਿਆ ਕਿ ਕਿਸ ਤਰੀਕੇ ਨਾਲ, ਚਾਹੇ ਜੋ ਵੀ ਹੈ, ਚਾਹੇ ਕੋਈ ਦੁਸ਼ਮਣ ਦੀ ਹੀ ਧੀ ਕਿਉਂ ਨਾ ਹੋਵੇ, ਆਪਾਂ ਫਿਰ ਵੀ ਆਪਣੀ ਰੂਹ ਕੰਬ ਜਾਂਦੀ ਆ, ਆਪਣੇ ਹੱਥ ਕੰਬ ਜਾਂਦੇ ਆ। ਸੋਚਣ ਸੋਚਣ ਲੱਗੇ ਹੀ ਪਹਿਲਾਂ ਤਾਂ ਆਪਣਾ ਬੁਰਾ ਹਾਲ ਹੋ ਜਾਂਦਾ। ਤੇ ਜਿਹੜੇ ਲੋਕ ਉਹ ਚੀਜ਼ ਕਰ ਦਿੰਦੇ ਨੇ, ਬੇਰਹਿਮੀ ਨਾਲ ਉਸ ਚੀਜ਼ ਨੂੰ ਕਰਦੇ ਨੇ, ਤਾਂ ਫਿਰ ਉਸ ਤੋਂ ਬਾਅਦ ਉਹਦੀ ਜਾਨ ਲੈਂਦੇ ਨੇ, ਉਹ ਵੀ ਇਸ ਤਰੀਕੇ ਨਾਲ ਕਿ ਜਿਵੇਂ ਉਹ ਇਨਸਾਨ ਹੀ ਨਹੀਂ ਹੁੰਦੇ। ਜੀਣ ਦਾ ਸਾਰਿਆਂ ਨੂੰ ਹੱਕ ਹੈ, ਹਰ ਇੱਕ ਨੂੰ ਮਨ ਕਰਦਾ ਕਿ ਆਪਣੇ ਮਨ ਭਾਉਂਦਾ ਖਾਈਏ, ਆਪਣੇ ਮਨ ਭਾਉਂਦਾ ਪਾਈਏ। ਪਰ ਜਿੱਥੇ ਦੇਖੋ, ਜੇ ਹੁਣ ਉਸ ਲੇਡੀਜ਼ ਡਾਕਟਰ ਦੀ ਗੱਲ ਕਰੀਏ, ਉਹਨੇ ਕੋਈ ਗਲਤ ਪਹਿਰਾਵਾ ਨਹੀਂ ਸੀ, ਉਸ ਉਹ ਆਪਣੀ ਡਿਊਟੀ ਕਰ ਰਹੀ ਸੀ, ਉਹ ਕੋਈ ਕਲੱਬ 'ਚ ਨਹੀਂ ਗਈ ਸੀ ਜਾਂ ਉਹ ਬਾਹਰ ਨਹੀਂ ਘੁੰਮ ਰਹੀ ਸੀ, ਕੋਈ ਉਹਨੇ ਡਰਿੰਕ ਨਹੀਂ ਕਰੀ ਸੀ, ਔਨ ਡਿਊਟੀ ਸੀ। ਔਰ ਉਹਦੀ ਸਭ ਤੋਂ ਵੱਡੀ ਗਲਤੀ ਇਹ ਸੀ ਵੀ ਉਹ ਛੱਤੀ ਘੰਟੇ ਔਨ ਡਿਊਟੀ ਰਹਿ ਕੇ, ਲਗਾਤਾਰ ਉਹਨੇ ਛੱਤੀ ਘੰਟੇ ਡਿਊਟੀ ਕੀਤੀ, ਉਸ ਤੋਂ ਬਾਅਦ ਉਹਦੀ ਅੱਖ ਲੱਗ ਗਈ। ਹੁਣ ਤੁਸੀਂ ਆਪ ਸੋਚੋ, ਜੇ ਆਪਾਂ ਇੱਕ ਰਾਤ ਨਾ ਸੋਈਏ, ਰਾਤ ਬਾਰਾਂ ਘੰਟੇ ਦਿਨ ਬਾਰਾਂ ਘੰਟੇ ਰਾਤ ਆਪਾਂ ਮੰਨਦੇ ਹਾਂ, ਹਨਾ, ਚੌਵੀ ਘੰਟੇ ਦਾ ਦਿਨ ਰਾਤ ਆਪਾਂ ਮੰਨਦੇ ਹਾਂ, ਲੇਕਿਨ ਉਹਨੇ ਛੱਤੀ ਘੰਟੇ ਲਗਾਤਾਰ ਡਿਊਟੀ ਕੀਤੀ। ਉਸ ਤੋਂ ਬਾਅਦ ਸੁਭਾਵਿਕ ਹੈ, ਇਨਸਾਨ ਹੈ, ਨੀਂਦ ਆਉਣਾ ਜਾਇਜ਼ ਸੀ, ਉਹਦੀ ਅੱਖ ਲੱਗ ਗਈ।
ਪਰ ਉਹਨੂੰ ਤਾਂ ਨਹੀਂ ਪਤਾ ਸੀ ਨਾ ਵੀ ਮੈਂ ਜਦੋਂ ਸੌਂ ਜਾਣਾ ਮੇਰੇ ਨਾਲ ਆਹ ਚੀਜ਼ ਹੋ ਜਾਣੀ ਹੈ। ਆਪਾਂ ਇੱਥੇ ਦੋ ਘੰਟੇ ਲੇਟ ਹੋ ਜਾਈਏ, ਆਪਣੀ ਛੇਤੀ ਅੱਖ ਨਹੀਂ ਖੁੱਲ੍ਹਦੀ। ਤਾਂ ਉਹਦਾ ਤਾਂ ਸੁਭਾਵਿਕ ਸੀ ਕਿ ਛੱਤੀ ਘੰਟੇ ਲਗਾਤਾਰ ਡਿਊਟੀ ਕਰਨ ਤੋਂ ਬਾਅਦ ਉਹ ਗੂੜ੍ਹੀ ਨੀਂਦ ਵਿੱਚ ਚਲੀ ਗਈ। ਅਤੇ ਉਹ ਦੇਖੋ ਤੁਸੀਂ ਸਭ ਤੋਂ ਵੱਡੀ ਚੀਜ਼, ਜਦੋਂ ਉਹਨੇ ਆਪਦੀ ਜ਼ਿੰਦਗੀ ਉਹਦੀ ਖਤਮ ਹੋਈ ਆ, ਉਦੋਂ ਆਖਰੀ ਪਲਾਂ ਦੇ ਵਿੱਚ ਵੀ ਉਹਨੇ ਆਪਦਾ ਹੱਥਾਂ ਨਾਲ ਪੇਸ਼ੈਂਟ ਦੀ ਸੇਵਾ ਕੀਤੀ, ਕੇਅਰ ਕੀਤੀ। ਅਤੇ ਪਰ ਉਹਨੂੰ ਵਿਚਾਰੀ ਨੂੰ ਤੁਸੀਂ ਐਂ ਦੇਖੋ ਵੀ ਇੰਨੀ ਬੇਰਹਿਮੀ ਨਾਲ ਮਾਰਿਆ ਗਿਆ, ਇੰਨੀ ਜ਼ਿਆਦਾ ਬੇਰਹਿਮੀ ਦਰਿੰਦਗੀ ਨਾਲ ਮਾਰਿਆ ਗਿਆ। ਅਤੇ ਹੁਣ ਇਹੀ ਆਸ ਕਰਦੇ ਹਾਂ ਕਿ ਉਹਨੂੰ ਵਿਚਾਰੇ ਨੂੰ ਇਨਸਾਫ ਮਿਲੂਗਾ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਸਰਕਾਰ ਕੁਛ ਅਹਿਮ ਕਦਮ ਚੱਕੇ, ਤਾਂ ਕਿ ਅੱਗੇ ਤੋਂ ਕੋਈ ਬੰਦਾ ਇਹੋ ਜਿਹੀ ਚੀਜ਼ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੇ ਅਤੇ ਆਪਣਾ ਸਮਝੇ ਇਸ ਚੀਜ਼ ਨੂੰ ਵੀ ਜੇ ਮੈਂ ਆਹ ਗਲਤ ਕਰੂੰਗਾ ਤਾਂ ਮੈਨੂੰ ਇਹਦੀ ਆਹ ਸਜ਼ਾ ਮਿਲਣੀ ਚਾਹੀਦੀ ਆ। ਮੇਰੇ ਖਿਆਲ ਦੇ ਵਿੱਚ ਇੱਦਾਂ ਦੇ ਲੋਕਾਂ ਨੂੰ ਸਿਰਫ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਅਤੇ ਉਹਨਾਂ ਨੂੰ ਮਤਲਬ ਕੋਈ ਇਹਦੇ 'ਚ ਰਾਹਤ ਨਹੀਂ ਮਿਲਣੀ ਚਾਹੀਦੀ, ਤਾਂ ਕਿ ਅੱਗੇ ਤੋਂ ਕੋਈ ਵੀ ਬੰਦਾ ਇਹ ਚੀਜ਼ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੇ ਅਤੇ ਡਰੇ ਵੀ ਅਗਰ ਮੈਂ ਇਹ ਚੀਜ਼ ਕਰੂੰਗਾ ਤਾਂ ਮੈਨੂੰ ਵੀ ਇਸ ਦੀ ਸਜ਼ਾ ਮਿਲਣੀ ਹੈ। ਅਤੇ ਬਾਕੀ ਤੁਸੀਂ ਵੀ ਪਲੀਜ਼ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਅਤੇ ਬਾਕੀ ਮੇਰਾ ਯੂ ਜਿਹੜੇ ਬਾਕੀ ਦੇ ਯੂਟਿਊਬਰਸ ਨੇ ਉਹਨਾਂ ਨੂੰ ਵੀ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਵੀ ਇਸ ਚੀਜ਼ ਬਾਰੇ ਗੱਲ ਜ਼ਰੂਰ ਚੱਕੋ, ਤਾਂ ਕਿ ਹੋਰ ਵੱਧ ਤੋਂ ਵੱਧ ਲੋਕਾਂ ਨੂੰ ਇਸ ਬਾਰੇ ਸਮਝ ਆਵੇ ਕਿ ਸਾਨੂੰ ਅੱਜ ਦੇ ਟਾਈਮ 'ਚ ਜਿੰਨਾ ਸਾਨੂੰ ਆਪਦੇ ਬੱਚਿਆਂ ਨੂੰ ਇੱਕ ਚੰਗੀ ਲਾਈਫ ਦੇਣ ਦਾ ਰਿਸਪੋਂਸੀਬਿਲਿਟੀ ਜ਼ਿੰਮੇਵਾਰੀ ਹੈ ਨਾ, ਉਨੀ ਹੀ ਜ਼ਿੰਮੇਵਾਰੀ ਆਪਣੀ ਆਪਣੇ ਬੱਚਿਆਂ ਨੂੰ ਇੱਕ ਸਹੀ ਰਾਹ ਦਿਖਾਉਣ ਦੀ ਵੀ ਹੈ, ਇੱਕ ਸਹੀ ਸੋਚ ਦੇਣ ਦੀ ਵੀ ਆ। ਅਤੇ ਉਹ ਸਹੀ ਸੋਚ ਆਪਾਂ ਤਾਂ ਹੀ ਦੇ ਸਕਦੇ ਹਾਂ ਜੇ ਆਪਾਂ ਕੁਛ ਟਾਈਮ ਆਪਾਂ ਆਪਣੇ ਬੱਚਿਆਂ ਨਾਲ ਬਿਤਾਈਏ, ਉਹਨਾਂ ਨੂੰ ਸਮਝੀਏ, ਉਹਨਾਂ ਨੂੰ ਸੁਣੀਏ ਵੀ ਉਹ ਕਿਸ ਰਾਹ 'ਤੇ ਜਾ ਰਹੇ ਨੇ, ਕੀ ਕਰ ਰਹੇ ਨੇ, ਕੀ ਉਹਨਾਂ ਦੇ ਦਿਮਾਗ 'ਚ ਚੱਲ ਰਿਹਾ। ਅਗਰ ਦੇਖੋ ਡਿੱਗ ਡਿੱਗ ਕੇ ਸਵਾਰ ਹੁੰਦੇ ਆ, ਹਰ ਬੱਚਾ ਗਲਤੀ ਕਰਦਾ ਜ਼ਿੰਦਗੀ 'ਚ, ਕੋਈ ਛੋਟੀ ਕਰਦਾ, ਕੋਈ ਵੱਡੀ ਕਰਦਾ, ਲੇਕਿਨ ਅਗਰ ਆਪਾਂ ਨੂੰ ਪਤਾ ਹੋਵੇ ਸਾਡੇ ਬੱਚੇ ਤੋਂ ਆਹ ਗਲਤੀ ਹੋਈ, ਆਪਾਂ ਉਹਨੂੰ ਤਰੀਕੇ ਨਾਲ ਸਮਝਾ ਸਕੀਏ, ਉਹਨੂੰ ਸਹੀ ਗਲਤ ਦਾ ਫਰਕ ਜਿਹੜਾ ਉਹ ਸਮਝਾ ਸਕੀਏ, ਤਾਂ ਸਾਡਾ ਬੱਚਾ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਚੰਗੀ ਸੋਹਣੀ ਜ਼ਿੰਦਗੀ ਦਾ ਮਾਲਕ ਹੋ ਸਕਦਾ। ਇਹ ਕਾਰਨ ਕੀ ਹੁੰਦਾ, ਜਾਂ ਤਾਂ ਘਰਾਂ ਦੇ ਵਿੱਚ ਬੱਚੇ ਜ਼ਿਆਦਾ ਆਪਾਂ ਕਹਿੰਦੇ ਨਾ ਡੋਮੈਸਟਿਕ ਵਾਇਲੈਂਸ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਦੇਖਦੇ ਨੇ, ਜਾਂ ਘਰ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਦੇਖਦੇ ਆ, ਜਾਂ ਆਸ ਪੜੋਸ 'ਚ ਦੇਖਦੇ ਆ, ਜਾਂ ਫੋਨਾਂ 'ਚ ਦੇਖਦੇ ਆ, ਫਿਰ ਉਹਨਾਂ ਚੀਜ਼ਾਂ ਦਾ ਉਹਨਾਂ ਦੇ ਉੱਤੇ ਜਿਹੜਾ ਦਿਮਾਗ 'ਤੇ ਅਸਰ ਪੈਂਦਾ ਉਹ ਗਲਤ ਪੈਂਦਾ। ਤਾਂ ਉਹਨਾਂ ਚੀਜ਼ਾਂ ਨਾਲ ਫਿਰ ਅੱਗੇ ਜਾ ਕੇ ਜੋ ਕਈ ਵਾਰੀ ਬੱਚੇ ਜਿਹੜੇ ਗਲਤ ਕਦਮ ਲੈ ਜਾਂਦੇ ਨੇ, ਜਾਂ ਉਹ ਹੈਵਾਨੀਅਤ ਉਸ ਤੱਕ ਦੀ ਜਿਹੜੀ ਹਾਵੀ ਹੋ ਕੇ ਨਿਕਲਦੀ ਹੈ, ਫਿਰ ਉਹਦੇ ਵਿੱਚ ਫਿਰ ਨਾ ਸਿਰਫ ਉਹ ਬੱਚਾ ਪਿਸਦਾ, ਉਹ ਇਨਸਾਨ ਪਿਸਦਾ, ਉਹ ਬੰਦਾ ਪਿਸਦਾ, ਬਲਕਿ ਉਹਦੀ ਫੈਮਿਲੀ, ਉਹਦੇ ਮਾਂ ਬਾਪ, ਭੈਣ ਭਾਈ, ਬੱਚੇ, ਘਰਵਾਲੀ ਸਭ ਪਿਸਦੇ ਨੇ ਫਿਰ।
ਸੋ ਸਾਨੂੰ ਆਪਣੇ ਬੱਚਿਆਂ ਨੂੰ ਇਹ ਸਮਝਾਉਣਾ ਚਾਹੀਦਾ ਵੀ ਜਿਹੜੀਆਂ ਧੀਆਂ ਭੈਣਾਂ ਉਹ ਸਿਰਫ ਕਿਸੇ ਇੱਕ ਦੀਆਂ ਨਹੀਂ, ਸਭ ਦੀਆਂ ਸਾਂਝੀਆਂ ਹੁੰਦੀਆਂ ਤੇ ਸਾਨੂੰ ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਤੇ ਗੁਰਬਾਣੀ ਵਿੱਚ ਵੀ ਪਰਮਾਤਮਾ ਨੇ ਇਹੀ ਕਿਹਾ ਵੀ ਔਰਤ ਦੀ ਜਿਹੜੀ ਸਾਨੂੰ ਇੱਜ਼ਤ ਕਰਨੀ ਚਾਹੀਦੀ ਹੈ। ਸੋ ਮੇਰਾ ਇਹੀ ਸੀ ਮਕਸਦ ਇਸ ਵੀਡੀਓ ਨੂੰ ਬਣਾਉਣ ਦਾ। ਵੀਡੀਓ ਮੈਂ ਬਣਾ ਚੁੱਕੀ ਸੀ ਦੂਸਰੀ, ਪਰ ਮੇਰਾ ਮਨ ਨਹੀਂ ਕੀਤਾ ਅੱਜ ਸ਼ੇਅਰ ਕਰਨ ਦਾ, ਤੇ ਮੈਂ ਕਿਹਾ ਵੀ ਚਲੋ ਆਪਾਂ ਜਿਹੜਾ ਮੇਨ ਟੌਪਿਕ ਹੈ, ਕਿਉਂਕਿ ਜਦੋਂ ਆਪਾਂ ਇੱਕ ਚੈਨਲ ਚੱਲ ਰਿਹਾ ਆਪਣਾ, ਹਨਾ, ਆਪਾਂ ਨੂੰ ਕੁਛ ਲੋਕ ਦੇਖਦੇ ਨੇ, ਸੁਣਦੇ ਨੇ, ਸੋ ਆਪਣਾ ਸਭ ਤੋਂ ਪਹਿਲਾ ਫਰਜ਼ ਆਪਾਂ ਇੱਕ ਚੰਗਾ ਮੈਸੇਜ ਦਈਏ, ਇੱਕ ਚੰਗਾ ਸੁਨੇਹਾ ਦਈਏ ਉਹਨਾਂ ਨੂੰ ਕਿ ਕੀ ਆਪਣੇ ਲਈ ਗਲਤ ਆ, ਕੀ ਸਹੀ ਆ, ਔਰ ਕੀ ਚੱਲ ਰਿਹਾ, ਕੀ ਹੋ ਰਿਹਾ, ਕੀ ਨਹੀਂ ਹੋਣਾ ਚਾਹੀਦਾ। ਸੋ ਬਾਕੀ ਦੇ ਵਲੋਗਰਸ ਵੀ ਜਿਹੜੇ ਹੈਗੇ ਨੇ ਆਪਣੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਪਲੀਜ਼ ਇਸ ਬਾਰੇ ਗੱਲ ਜ਼ਰੂਰ ਕਰੋ, ਬਾਕੀ ਲੋਕਾਂ ਨੂੰ ਅਵੇਅਰ ਜ਼ਰੂਰ ਕਰੋ, ਉਹਨਾਂ ਨੂੰ ਸਮਝਾਓ ਕਿ ਸਾਨੂੰ ਆਪਦੇ ਬੱਚਿਆਂ ਲਈ ਕੁਛ ਅਹਿਮ ਸਟੈਪ ਲੈਣ ਦੀ ਲੋੜ ਆ, ਕੁਛ ਅਹਿਮ ਸੋਚਣਾ ਜ਼ਰੂਰੀ ਹੈ। ਤੇ ਵੱਧ ਤੋਂ ਵੱਧ ਜੇ ਆਪਾਂ ਇਸ ਗੱਲ ਤੇ ਗੱਲ ਵੀ ਕਰਾਂਗੇ ਤਾਂ ਹੋ ਸਕਦਾ, ਦੇਖੋ ਸ਼ੁਰੂਆਤ ਇੱਕ ਨਾ ਇੱਕ ਦਿਨ ਹੁੰਦੀ ਹੈ, ਹੌਲੀ ਹੌਲੀ ਆਉਣ ਵਾਲੇ ਟਾਈਮ ਦੇ ਵਿੱਚ ਸ਼ਾਇਦ ਕਿਸੇ ਜਿਹੜਾ ਸਰਕਾਰੀ ਦਾ ਸਰਕਾਰ ਦਾ ਬੰਦਾ ਉਹਨਾਂ ਦੇ ਦਿਮਾਗ ਤੱਕ ਇਹ ਗੱਲ ਜਾਵੇ ਤੇ ਸ਼ਾਇਦ ਉਹ ਫਿਰ ਇਸ ਚੀਜ਼ ਤੇ ਵਧੀਆ ਐਕਸ਼ਨ ਕੁਛ ਲੈਣ ਜਾਂ ਕੁਛ ਨਵੇਂ ਰੂਲ ਐਂਡ ਰੈਗੂਲੇਸ਼ਨ ਬਣਨ, ਕਿਉਂਕਿ ਇਹ ਸਮਾਜ ਸਭ ਦਾ ਸਾਂਝਾ ਹੈ ਜੀ, ਇੱਥੇ ਸਭ ਨੂੰ ਜੀਣ ਦਾ ਹੱਕ ਹੈ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਚੰਗਾ, ਚਾਹੇ ਕੋਈ ਮਾੜਾ ਹੈ, ਚਾਹੇ ਕੋਈ ਨੌਜਵਾਨ ਹੈ, ਚਾਹੇ ਕੋਈ ਬੁੱਢਾ, ਚਾਹੇ ਆਦਮੀ ਹੈ, ਚਾਹੇ ਔਰਤ ਹੈ। ਸੋ ਇਹੀ ਸੀ ਜੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।